ਤੁਸੀਂ ਐਕਟਰ ਹੀ ਰਹਿੰਦੇ ਭਾਈ, ਬਹੁਤ ਵਧੀਆ। ਹੋਰ ਕਿੱਦਾਂ ਸਿਹਤਾਂ ਭਾਜੀ? ਹੋਰ ਸਹੀ ਹੈ ਭਾਜੀ? ਸਹੀ ਨੇ।
ਨਾਲ ਚੱਕ ਲਾ।
ਹਾਂ, ਆਵਾਜ਼ ਆ।
ਨਰਵਸ ਹੋ ਜਾਂਦਾ ਬੰਦਾ।
ਉਹਨੇ ਬੰਦਾ ਲੱਗਦਾ ਕਦੀ ਮਤਲਬ
ਉਦਾਂ ਜਿੰਨਾ ਮਰਜ਼ੀ ਬੋਲੀ ਜਾਵੇ, ਜਦੋਂ ਆ ਇਦਾਂ ਦਾ ਸਿਸਟਮ ਹੁੰਦਾ ਨਾ ਭਾਜੀ, ਉਦੋਂ ਬੰਦਾ ਕਹਿੰਦਾ ਯਾਰ
ਇਦਾਂ ਦਾ
ਕਹਿ ਕੇ ਕਰਾਉਂਦੇ।
ਸ਼ੁਰੂ ਮੋਹਨਵੀਰ ਭਾਈ ਕਰਦੇ, ਸ਼ੁਰੂ ਕਰ ਦੋ, ਫਿਰ ਭਾਜੀ ਇਹਦੇ ਇਹ ਧੱਕ ਦੋ ਨਹੀਂ, ਕਹਿ ਦੋ ਸ਼ੁਰੂ ਮੋਹਨਵੀਰ ਭਾਜੀ ਕਰਕੇ।
ਚੌਦਾਂ ਤਰੀਕ। ਹਾਂ, ਐਦਾਂ ਭਾਈ।
ਤੁਸੀਂ ਇੱਧਰ ਕਰ ਦਿਓ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆ ਸਾਡੇ ਨਾਲ ਯਾਦਾ ਵੀਰ ਜੀ ਪਤਾ ਬੈਠੇ ਹੋਏ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ। ਇਹ ਸਾਡੇ ਵੱਲੋਂ ਤੁਹਾਨੂੰ ਇਨਵਾਈਟ ਕਰਨਾ ਚਾਹੁੰਦੇ ਆ। ਬਾਰਾਂ, ਤੇਰਾਂ, ਚੌਦਾਂ ਦਾ ਟੂਰਨਾਮੈਂਟ ਹੈਗਾ ਆ ਸਾਡੇ ਭੁਲੱਥ ਵਿਖੇ। ਪਲੀਜ਼ ਭਾਜੀ, ਜੇ ਤੁਸੀਂ ਕੁਝ ਕਹਿ ਸਕਦੇ ਆਪਣੇ ਫੈਨਸ ਨੂੰ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ, ਜਿੰਨੇ ਵੀ ਸਾਨੂੰ ਸੋਸ਼ਲ ਮੀਡੀਆ ਤੇ ਜੁੜੇ ਆ, ਸਾਡੇ ਨੂੰ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਾਰਾਂ, ਤੇਰਾਂ, ਚੌਦਾਂ ਪਿੰਡ ਭੁਲੱਥ, ਜਿੱਦਾਂ ਤੁਸੀਂ ਪਿਛਲੇ ਸਾਲਾਂ ਤੋਂ ਵੀ ਦੇਖਦੇ ਆ ਰਹੇ ਆ, ਇਸ ਸਾਲ ਵੀ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਵਾ। ਪਿਛਲੇ ਸਾਲਾਂ ਨਾਲੋਂ ਵੀ ਤੁਹਾਨੂੰ ਬਿਹਤਰੀ ਨਾਲ ਐਤਕੀ ਨਵੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਅਸੀਂ ਹੁਣੇ ਗਰਾਊਂਡ ਦੇਖ ਕੇ ਆਏ ਆ। ਪਿਛਲੇ ਸਾਲ ਥੋੜਾ ਗਰਾਊਂਡ ਦਾ ਸੀ, ਐਤਕੀ ਗਰਾਊਂਡ ਵੀ ਆਪਣੀ ਲੈ ਕੇ ਆਪਣੀ ਤਿਆਰ ਕੀਤੀ ਗਈ, ਸਭ ਤੋਂ ਵੱਖਰੀ ਗਰਾਊਂਡ ਤਿਆਰ ਕੀਤੀ ਗਈ ਆ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਾਰਾਂ, ਤੇਰਾਂ, ਚੌਦਾਂ ਨੂੰ ਪਿੰਡ ਭੁਲੱਥ, ਜ਼ਿਲ੍ਹਾ ਕਪੂਰਥਲਾ ਵਿਖੇ ਪਹੁੰਚੋ। ਧੰਨਵਾਦ ਜੀ।
Thank you so much ਭਾਜੀ, thank you ਭਾਜੀ।
ਹੁਣ ਦੱਸ ਦੋ ਨਵੀਂ ਚੀਜ਼ ਆਈ ਵੀਡੀਓ ਕਰ ਦਿੰਦਾ।